ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, 1 ਤਰੀਕ ਨੂੰ Punjab ਦੇ ਵਿੱਚ ਵੋਟਾਂ ਪੈ ਜਾਣੀਆਂ ਨੇ ਤੇ 2 ਤਰੀਕ ਨੂੰ ਹੰਸ ਰਾਜ ਹੰਸ ਨੇ ਕਿਸਾਨਾਂ ਨੂੰ ਦੇਖ ਲੈਣਾ। ਉਹ ਕਹਿੰਦੇ ਕਿ ਇੱਕ ਵਾਰ ਤੁਸੀਂ ਵੋਟਾਂ ਤਾਂ ਪਾਓ ਮੈਨੂੰ, ਜਿਹੜੇ ਆਹ ਝੰਡੇ ਚੱਕੀ ਫਿਰਦੇ ਨੇ, ਡੰਡੇ ਚੱਕੀ ਫਿਰਦੇ ਨੇ, ਬਿਨਾਂ ਗੱਲੋਂ ਗਲ ਪੈਂਦੇ ਨੇ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ 2 ਤਰੀਕ ਨੂੰ, ਬਸ ਤੁਸੀਂ ਮੈਨੂੰ ਇੱਕ ਨੂੰ ਵੋਟਾਂ ਪਾ ਦਿਓ।
ਜੀ। ਹੂੰ। ਜੀ। ਜੀ। ਜੀ।
ਹਾਲਾਂਕਿ ਹੰਸ ਰਾਜ ਹੰਸ ਲਗਾਤਾਰ ਕਿਸਾਨਾਂ ਦੇ ਸਵਾਲਾਂ ਦੇ ਵਿੱਚ ਘਿਰੇ ਹੋਏ ਸੀ, ਪਰ ਇਹਦੇ ਨਾਲ ਨਾਲ ਉਹਨਾਂ ਨੇ ਇੱਕ ਏਜੰਡਾ, ਆਪਣਾ ਹਿਡਨ ਏਜੰਡਾ ਵੀ Punjab ਦੀ ਸਿਆਸਤ ਦੇ ਵਿੱਚ ਲਾਗੂ ਕਰਨਾ ਚਾਹਿਆ ਕਿ ਵੰਡ ਵੰਡਾਈ ਦੀ ਜਿਹੜੀ ਸਿਆਸਤ ਹੈ ਉਹਨੂੰ ਵੀ ਮੈਂ ਖੜੀ ਕਰ ਸਕਾਂ ਕਿਸੇ ਤਰੀਕੇ ਨਾਲ।
ਜੀ।
ਬਿਲਕੁਲ ਉਹ ਇੱਕ ਨਿਵਾਣ ਜਿਹਦੇ ਵਿੱਚ ਜਾ ਕੇ ਇਹੋ ਜਿਹੀਆਂ ਗੱਲਾਂ ਦੀ ਛੁਰਲੀ ਛੱਡ ਦਿੰਦੇ ਸੀ ਜਿਨ੍ਹਾਂ ਦੇ ਅਸਰ ਵੱਡੇ ਸੀ। ਉਹ ਵੀ ਸਮਝਦੇ ਸੀ ਕਿ ਮੈਂ ਕਰ ਕੀ ਰਿਹਾ, ਪਰ ਕਹਿੰਦੇ ਕਿ 2 ਤਰੀਕ ਨੂੰ ਡਾਕਟਰ ਸਾਹਿਬ ਕਿਸਾਨਾਂ ਨੂੰ ਦੇਖ ਲੈਣਾ ਅਸੀਂ, ਇੱਕ ਨੂੰ ਬਸ ਵੋਟਾਂ ਪਾ ਦਿਓ। ਜੀ।
ਦੇਖੋ, ਗੱਲ ਇਹ ਹੈ ਵੀ ਹੰਸਰਾਜ ਹੰਸ ਇਕੱਲਾ ਹੁਣੀ ਨਹੀਂ ਬੋਲਿਆ, ਪਹਿਲਾਂ ਵੀ ਇਹਨੇ ਸ਼ੁਰੂ ਚ ਕਹਿ ਕੇ ਫਿਰ ਕਹਿੰਦਾ ਨਹੀਂ ਨਹੀਂ ਮੈਂ ਫਿਰ ਮਾਫੀ ਵੀ ਮੰਗਦਾ ਇੱਕ ਕਿਸਮ ਦਾ ਰਿਹਾ।
ਜੀ।
ਜਿਹੜੇ ਬੰਦੇ ਦਾ ਇਸ ਤਰ੍ਹਾਂ ਦਾ ਜ਼ਬਾਨ ਦੇ ਉੱਤੇ ਕੋਈ ਉਹ ਨਾ ਹੋਵੇ ਵੀ ਵਾਰੀ ਵਾਰੀ ਕਦੇ ਕੁਛ ਕਹਿੰਦਾ ਕਦੇ ਕੁਛ ਕਹਿੰਦਾ। ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਉਹ MP ਬਣ ਕੇ ਕੀ ਕਰਦਾ ਹੋਊ ਉੱਥੇ Lok Sabha ਦੇ ਵਿੱਚ, ਕੀ ਕਰੂਗਾ, ਕੀ ਕਹੂਗਾ। ਉਹ ਠੀਕ ਆ, ਗਿਣਤੀ ਹੱਥ ਖੜੇ ਕਰਨ ਵਾਲੇ ਚਾਹੀਦੇ ਹੁੰਦੇ ਨੇ, ਉਹ ਹੱਥ ਖੜੇ ਕਰਨ ਵਾਲਾ ਤਾਂ ਹੋ ਜਾਊਗਾ ਜੇ ਜਿੱਤਦਾ, ਫਰਜ਼ ਕਰੋ ਆਪਾਂ, ਹਾਲਾਂਕਿ ਆਪਾਂ ਕੋਈ ਕਮੈਂਟ ਨਾ ਵੀ ਕਰੀਏ, ਪਰ ਬਣੂਗਾ ਤਾਂ ਹੱਥ ਖੜੇ ਕਰਨ ਵਾਲੇ, ਕਿਉਂਕਿ ਉਹ ਦੇਖਣਾ ਤਾਂ ਜਿਹਨੂੰ ਦੇਖਣਾ ਸੀ ਅੱਜ ਤੱਕ ਉਹਨੇ Punjab ਦੇ ਬਾਰੇ ਤਾਂ ਕਦੇ ਕੋਈ ਉਸ ਤਰ੍ਹਾਂ। ਦੂਜਾ ਵੀ ਜਿਹੜੀ BJP ਦਾ ਉਹ ਕੈਂਡੀਡੇਟ ਹੈ ਤੇ BJP ਜਿਹੜੀ ਹੈ ਉਹ ਲੋਕਾਂ ਨੂੰ ਦੋ ਤਰ੍ਹਾਂ ਡਿਵਾਈਡ ਕਰ ਰਹੀ ਹੈ, ਇੱਕ ਕਿਸਾਨ ਤੇ ਮਜ਼ਦੂਰ ਨੂੰ, ਇੱਕ ਪੇਂਡੂ ਤੇ ਸ਼ਹਿਰੀ ਨੂੰ। ਤੇ ਹੁਣ ਜਿਹੜਾ ਵੀ ਕੋਈ ਉਹਨਾਂ ਦਾ ਕੈਂਡੀਡੇਟ ਹੈ, BJP ਦੇ ਕੈਂਡੀਡੇਟ ਜਿਹੜੇ ਬਾਕੀਆਂ ਨੇ ਨੀ ਕੋਈ ਇਸ ਤਰ੍ਹਾਂ ਚੁਣੌਤੀ ਦਿੱਤੀ, ਘੇਰਾਓ ਤਾਂ ਉਹ ਆਪ ਵਾਲਿਆਂ ਦਾ ਵੀ ਕਰ ਰਹੇ ਨੇ, ਹਾਲਾਂਕਿ ਆਪ ਵਾਲਿਆਂ ਦੀ ਉਰੇ ਸਰਕਾਰ ਵੀ ਹੈ, ਪਰ ਉਹ ਜਿਹੜੀਆਂ ਚੁਣੌਤੀਆਂ BJP ਦੇ ਰਹੀ ਹੈ, ਮੈਨੂੰ ਇਹ ਲੱਗਦਾ BJP ਦਾ ਆਪਦਾ ਇੱਕ ਏਜੰਡਾ ਹੈ ਵੀ ਅਸੀਂ ਬਾਕੀ ਹਿੰਦੂ ਵੋਟ ਨਹੀਂ, ਕਿਉਂਕਿ Punjab 'ਚ ਉਹ ਹਿੰਦੂ, ਸਿੱਖ, ਦਲਿਤ, ਨਾਨ ਦਲਿਤ ਦਾ ਕੋਈ ਵੱਡਾ ਵੱਡਾ ਝਗੜਾ ਨਹੀਂ ਖੜਾ ਕਰ ਸਕੇ ਜਿੱਦਾਂ ਇਹ ਕਰਨਾ ਚਾਹੁੰਦੇ ਸੀਗੇ। ਇੰਨੇ ਸਿੱਖਾਂ ਨੂੰ ਵੀ ਨਾਲ ਲਿਆ, ਬਹੁਤ ਸਾਰੇ ਦਲਿਤ ਵੀ ਇਹਨਾਂ ਨਾਲ ਗਏ ਨੇ, ਕਈ ਰਿਟਾਇਰਡ IAS ਅਫਸਰ ਨੇ, ਕਿਉਂਕਿ ਉਹ ਕਹਿੰਦੇ ਵੀ ਠੀਕ ਆ, ਆਪਾਂ ਆਪਣੀ ਅਫਸਰੀ ਵੀ ਕਰ ਲਈ, ਹੁਣ ਸਿਆਸਤ ਵੀ ਕਰੋ ਤੇ ਥੱਲੇ ਵਾਲਿਆਂ ਨੂੰ ਉੱਦਾਂ ਪਿੱਛੇ ਲਾਈ ਰੱਖੋ, ਭਾਵੇਂ ਉਹ ਜਿਹੋ ਜਿਹਾ ਮਰਜ਼ੀ ਹਾਲਤ ਹੋਵੇ ਉਹਨਾਂ ਦੀ। ਸੋ ਉਹਦੇ ਵਿੱਚ ਹੰਸਰਾਜ ਹੰਸ ਵੀ ਉਹੀ ਸਿਆਸਤ, ਕਿਉਂਕਿ ਹੰਸਰਾਜ ਹੰਸ ਨੇ ਵੀ ਇਹੀ ਕਿਹਾ, ਇਹਨਾਂ ਦੇ ਇੱਕ ਹੋਰ ਬੰਦੇ ਨੇ ਕਿਹਾ, ਕਹਿੰਦਾ ਮੈਂ ਕਹਿੰਦਾ ਕਿ ਸ਼ੁਰੂ ਤੋਂ ਖੈਰ ਗੰਜੇ ਹੀ ਸੀ ਉਹ, ਕਹਿੰਦਾ ਮੈਂ ਆਪਦੀ ਦਾੜ੍ਹੀ ਬਣਾ ਦੂੰਗਾ, ਉਹਦੀ ਦਾੜ੍ਹੀ ਥੋੜ੍ਹੀ ਥੋੜ੍ਹੀ ਸੀਗੀ, ਜਿੱਦਾਂ ਕਹਿੰਦਾ ਕਿ ਆਹ ਦੇਖਿਓ ਸਹੀ ਤੁਸੀਂ ਜੇ ਵੋਟ ਦੇ 2 ਤਰੀਕ ਨੂੰ। ਇਹ BJP ਦਾ ਉੱਤੋਂ ਕੋਈ ਏਜੰਡਾ ਇਹ ਕਹਿਣ ਦਾ ਵੀ ਤੁਸੀਂ ਇਹ ਕਹਿਣਾ ਵੀ ਇੱਕ ਤੋਂ ਬਾਅਦ ਦੇਖਾਂਗੇ ਇਹਨਾਂ ਨੂੰ।
ਤਾਂ ਕਿ ਇੱਕ ਤੱਕ ਵੋਟਾਂ ਪਾ ਦੇਣ। ਤੇ ਇਦਾਂ ਹੀ ਇਹਨੇ ਜਿਹੜਾ ਹਰਜੀਤ ਸਿੰਘ ਗਰੇਵਾਲ ਨੇ, ਇਹਨਾਂ ਨੇ ਕਿਹਾ, ਮੇਰੇ ਕੋਲ ਕਹਿੰਦਾ 10 ਮੈਨ ਗਨਮੈਨ ਨੇ, ਇਹਨਾਂ ਨੂੰ ਪੁੱਛੋ। ਉਹ ਫਿਰ ਮੁੜ ਕੇ ਇੱਕ ਮੁੰਡੇ ਨਹੀਂ ਘੇਰ ਲਿਆ, ਉਹ ਇੱਕ ਨਾਲ ਸੀ ਉਹਦੇ ਬੰਦਾ, ਉਹਨੇ ਨਹੀਂ ਕੁਛ ਕਿਹਾ, ਨਾਲ ਸੀ ਉਹ ਬਸ ਜੰਗ ਬੰਦਾ। ਇਹ ਜੰਗ ਬੰਦੇ ਨੇ ਝੰਡਾ ਚੁੱਕਿਆ ਹੋਇਆ ਸੀ ਤੇ ਗੱਡੀ ਸੀ, ਗਨਮੈਨ ਵੀ ਨਾਲ ਸੀ, ਭੱਜ ਗਿਆ ਹਰਜੀਤ ਸਿੰਘ ਉੱਥੋਂ। ਸੋ ਇਹ ਜਿਹੜਾ ਨਾ, ਇਹ ਜਿਹੜਾ ਮਿਹਣੇ ਦੇਣੇ, ਰੌਲਾ ਪਾਉਣਾ, ਇਹ ਇਹਨਾਂ ਦਾ ਇੱਕ ਵਿਸ਼ੇਸ਼ ਏਜੰਡਾ ਹੈ। ਬਰਨਾਲੇ 'ਚ ਵੀ ਇਹਨਾਂ ਨੇ ਕੋਸ਼ਿਸ਼ ਕਰੀ ਆ ਵਪਾਰੀਆਂ ਨੂੰ ਖੜ੍ਹੇ ਕਰਨ ਦੀ, ਤੇ ਉਹ ਜਿਹੜਾ ਵਿਸ਼ੇਸ਼ ਏਜੰਡਾ ਇਹ ਹੈ ਕਿ ਕਿਸਾਨਾਂ ਦੇ ਪ੍ਰਤੀ ਇੱਕ ਨੈਗੇਟਿਵ, ਕਿਉਂਕਿ ਕਿਸਾਨਾਂ ਤੋਂ ਹਾਰ ਚੁੱਕਿਆ ਜਿਹੜਾ ਇਹਨਾਂ ਦਾ ਵੱਡਾ ਹੁਕਮਰਾਨ ਜਿਹੜਾ ਹੈ, ਪਾਰਟੀ ਦੇ ਤੌਰ ਤੇ ਪਾਰਟੀ, ਹੁਕਮਰਾਨ ਦੇ ਤੌਰ ਤੇ ਹੁਕਮਰਾਨ, ਤੇ ਵਿਚਾਰਧਾਰਾ ਦੇ ਤੌਰ ਤੇ ਜਿਹੜੀ RSS ਦੀ ਵਿਚਾਰਧਾਰਾ, ਉਹ ਜਦ ਕਿਸਾਨਾਂ ਤੋਂ ਹਾਰੀ ਹੈ, ਉਹ ਹੁਣ ਤੱਕ ਉਹ ਉਸ ਹਾਰ ਨੂੰ ਭੁੱਲੇ ਨਹੀਂ। ਉਹ ਕਿਸਾਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੁਛ ਕਹਿਣਾ, ਪਰ ਕਿਸਾਨ ਇੱਕ ਪੱਖੋਂ ਚਾਹੇ ਵੱਖ-ਵੱਖ ਹੋ ਗਏ, ਬੜੇ ਇੱਕ ਦੂਜੇ ਦੇ ਝਗੜੇ ਵੀ ਹੋਏ, ਪਰ ਇਹਦੇ ਬਾਵਜੂਦ ਉਹ ਇੱਕ ਮਾਮਲੇ 'ਚ ਇਕੱਠੇ ਨੇ ਵੀ ਅਸੀਂ ਸਟੇਟ ਦਾ ਤਸ਼ੱਦਦ ਨਹੀਂ ਝੱਲਣ ਦੇਣਾ ਕਿਸੇ ਤੇ ਵੀ। ਸੋ ਉਹਦੇ ਉੱਤੇ ਇਕੱਠੇ ਹੋਣ ਕਰਕੇ ਹਰਿਆਣੇ 'ਚ ਇਹਨਾਂ ਨੇ ਮਾਰ ਖਾਧੀ, ਕਿਉਂਕਿ ਹਰਿਆਣੇ ਦਾ ਕਿਸਾਨ ਆ ਗਿਆ ਨਾਲ।
ਜੀ
ਹਰਿਆਣੇ 'ਚ ਕਿਸਾਨਾਂ ਤੇ ਬਹੁਤ ਤਸ਼ੱਦਦ ਕਰਿਆ ਇਹਨਾਂ ਦੀ BJP ਦੀ ਸਰਕਾਰ ਨੇ।
ਬਿਲਕੁਲ ਜੀ।
ਤੇ ਜੇ ਉਰੇ ਦੇ ਕਿਸਾਨਾਂ ਨੇ ਜਵਾਬ ਦੇਣਾ ਹੋਵੇ, ਉਹ ਕਹਿ ਸਕਦੇ ਨੇ ਵੀ ਇਹ ਕਿਸੇ ਦੇ ਨਹੀਂ, ਇਹ ਐਵੇਂ ਕਿਸਾਨਾਂ ਦੀ ਇਕੱਲਿਆਂ ਦੀ ਗੱਲ ਕਰਦੇ ਨੇ। ਤੁਸੀਂ ਇਹ ਦੱਸ ਦਿਓ ਉੱਥੇ ਦੇ ਮਜ਼ਦੂਰਾਂ ਦਾ ਕੀ ਕਰਿਆ BJP ਸਰਕਾਰ ਨੇ? ਮਨਰੇਗਾ ਵਾਸਤੇ ਬਜਟ ਕਿੰਨਾ ਕੁ ਰੱਖਦੇ ਨੇ? ਜਿਨ੍ਹਾਂ ਦੀ ਗੱਲ ਹੰਸਰਾਜ ਹੰਸ ਕਰਦਾ ਹੈ, ਉਹਨਾਂ ਵਾਸਤੇ ਇਹ ਤਾਂ ਪੁੱਛ ਲਓ ਵੀ Punjab ਦੇ ਵਿੱਚ 32 ਲੱਖ ਕਾਰਡ ਬਣਨੇ ਨੇ, 33% ਆਬਾਦੀ ਪਿੰਡਾਂ ਦੀ ਖਾਸ ਕਰਕੇ, ਕਿਉਂਕਿ ਪਿੰਡਾਂ ਵਾਸਤੇ ਕੀ ਮੈਂ 38% ਆਬਾਦੀ, 37.5% ਦਲਿਤਾਂ ਦੀ ਹੈ, ਔਰ ਬਹੁਤੇ ਕਾਰਡ ਜਿਹੜੇ 70% ਉਹ ਦਲਿਤਾਂ ਦੇ ਨੇ ਬਣਨੇ ਨੇ। ਜੇ ਦਲਿਤਾਂ ਨੇ ਹੀ ਦਿਹਾੜੀ ਕਰਨੀ ਆ, ਇੱਕ ਤਾਂ ਉਹ ਦਿਹਾੜੀ ਘੱਟੋ ਘੱਟ ਉਜਰਤ ਦਿੰਨੀ ਕਿਉਂ ਨਹੀਂ, ਇੱਕ ਉਹਦਾ ਇੰਨਾ ਬਜਟ ਕਿਉਂ ਨਹੀਂ ਐਲੋਕੇਟ ਕਰਦੇ? ਕੇਂਦਰ ਤੋਂ ਲੈ ਕੇ ਸਾਰੇ ਭਾਰਤ ਦੇ ਵਿੱਚ ਹੀ ਬਹੁਤੇ ਦਲਿਤ ਹੀ ਦਿਹਾੜੀ ਕਰ ਰਹੇ ਨੇ ਮਨਰੇਗਾ ਦੇ ਤਹਿਤ। ਫਿਰ ਉਹਦਾ ਬਜਟ ਜਿੰਨਾ ਚਾਹੀਦਾ 100 ਦਿਨ ਦਾ, ਉਹਦੀ ਬਜਾਏ 33 ਕੁ ਦਿਨ ਦੇ ਬਜਟ ਜਿੰਨਾ ਹੀ ਬਜਟ ਕਿਉਂ ਰੱਖਦੇ ਨੇ? ਇਹ ਦੱਸ ਦੇਣ ਹੰਸਰਾਜ ਹੰਸ, ਉਹ ਤਾਂ Lok Sabha 'ਚ ਨੇ, ਉਹ ਤਾਂ ਬਜਟ ਪਾਸ ਕਰਨ ਵਾਲਿਆਂ 'ਚ ਨੇ, ਕਿਉਂਕਿ ਬਜਟ ਤਾਂ ਉੱਥੇ ਹੀ ਪਾਸ ਹੁੰਦਾ। ਸੋ ਇਸ ਕਰਕੇ ਹੰਸਰਾਜ ਹੰਸ ਜਿਹੜਾ ਕੁਝ ਕਰ ਰਿਹਾ ਹੈ, ਇਹ BJP ਦੀ ਜਿਹੜੀ ਇੱਕ ਮਾੜੀ ਚਾਲ ਹੈ, BJP ਹਤਾਸ਼ ਹੋਈ ਹੋਈ ਆ। ਤੇ ਉਸ ਹਤਾਸ਼ ਹੋ ਕੇ Punjab 'ਚ ਉਹਨਾਂ ਨੇ ਪਹਿਲਾਂ ਬਹੁਤ ਸਾਰੇ ਸਿੱਖ ਲੀਡਰ ਨਾਲ ਲਏ। ਉਹਨਾਂ ਨੂੰ ਐਂ ਲੱਗਦਾ ਸੀ ਵੀ ਸਿੱਖਾਂ ਦੇ ਆਉਣ ਨਾਲ ਸਾਡੇ ਨਾਲ ਸਿੱਖਾਂ 'ਚ ਸਾਡਾ ਵਿਸ਼ਵਾਸ, ਕਦੇ ਅਸੀਂ ਵੀਰ ਬਾਲ ਦਿਵਸ ਮਨਾਇਆ ਜੀ, ਅਸੀਂ ਫਲਾਣਾ ਕਰਿਆ ਜੀ, ਅਸੀਂ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ। ਹਾਲਾਂਕਿ ਲਾਂਘਾ ਤਾਂ ਇਹਨਾਂ ਨੂੰ ਮਜਬੂਰੀ 'ਚ ਖੋਲ੍ਹਣਾ ਪਿਆ, ਜਦ ਇਮਰਾਨ ਖਾਨ ਨੇ ਉੱਧਰੋਂ ਬਣਾਤੀ ਸੜਕ, ਫਿਰ ਇਹ ਕੀ ਕਰਦੇ? ਇਹ ਕਹਿੰਦੇ ਅਸੀਂ ਨਹੀਂ ਬਣਾਉਣਾ ਹੈਂ। ਫਿਰ ਉਹ 'ਤੇ ਪਾਈ ਗਏ, ਨਹੀਂ ਜੀ ਪਾਸਪੋਰਟ ਚਾਹੀਦਾ, ਫਲਾਣਾ ਚਾਹੀਦਾ, ਤੁਸੀਂ ਆਹ ਨਹੀਂ ਕਰ ਸਕਦੇ, ਸ਼ਰਤਾਂ ਲਾਈ ਗਏ। ਉੱਧਰਲੇ ਕੋਈ ਸ਼ਰਤ ਨਹੀਂ ਲਾਉਂਦੇ ਸੀ। ਸੋ ਇਸ ਕਰਕੇ ਇਹਨਾਂ ਨੇ ਨਾ ਇਹ ਬਹੁਤ ਕੁਝ ਕਹਿ ਕੇ ਇੱਕ ਬ੍ਰਾਹਮਣਵਾਦ ਇੱਥੇ ਵਾੜਨ ਦੀ ਕੋਸ਼ਿਸ਼ ਕਰੀ ਹੋਈ ਹੈ ਸਿੱਖੀ ਦੇ ਵਿੱਚ। ਤੇ ਜੇ ਉਹ ਹੋਵੇ, ਫਿਰ ਇਹਨਾਂ ਨੇ ਇਹ ਵੀ ਲੜਾਈ ਕਰਾਉਣ ਦੀ ਕੋਸ਼ਿਸ਼ ਕਰੀ, ਇਕੱਲੇ ਇਹੀ ਨਹੀਂ ਵੀ ਹੰਸਰਾਜ ਹੰਸ ਦਲਿਤਾਂ ਨਾਲ ਇਹਨਾਂ ਨੇ ਬੰਦੇ ਜਿਹੜੇ ਹੈਗੇ ਨੇ ਆਪਣਾ ਵੀ ਅਸੀਂ ਤਾਂ ਜੀ ਹਨੂੰਮਾਨ ਚਾਲੀਸਾ ਪਾਠ ਕਰਾਂਗੇ ਗੁਰਦੁਆਰਿਆਂ 'ਚ। ਸੋ ਇਹੋ ਜਿਹੀਆਂ ਗੱਲਾਂ ਸ਼ੁਰੂ ਕਰਾਈਆਂ ਨੇ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ। ਇਹ ਲੋਕਾਂ ਨੂੰ ਪਾੜਨ ਦੀ ਗੱਲ ਕਰ ਰਿਹਾ। ਔਰ ਹੰਸਰਾਜ ਹੰਸ ਹੱਦ ਇਹ ਹੈ, ਉਹ ਕਹਿੰਦਾ ਮੈਨੂੰ ਵੋਟ ਨਾ ਪਾਓ, ਇਹਦਾ ਮਤਲਬ ਇਹ ਕਹਿੰਦਾ ਵੀ ਕਿਸਾਨੀ ਤਾਂ ਮੈਨੂੰ ਵੋਟ ਨਾ ਪਾਵੇ। ਸਿੱਧੇ ਜਿਹੇ ਸਵਾਲ ਤਾਂ ਇਹ ਖੜਾ ਕਰ ਰਿਹਾ ਨਾ ਵੀ ਜੇ ਕਿਸਾਨੀ ਉਹਨੂੰ ਵੋਟ ਨਾ ਪਾਵੇ ਤੇ ਜਿਹੜੇ ਬਾਕੀ ਉੱਥੇ ਹੰਸਰਾਜ ਹੰਸ ਦੇ ਮੁਕਾਬਲੇ ਇੱਕ ਆਪ ਵਾਲਿਆਂ ਦਾ ਵੀ ਗਾਉਣ ਵਾਲਾ ਹੀ ਖੜਾ ਹੈ, ਉਹਨੂੰ ਜੇ ਗਾਉਣ ਵਾਲਿਆਂ ਨੂੰ ਦੇਖਣਾ ਤਾਂ ਫਿਰ ਉਹਨੂੰ ਵੋਟ ਪਾ ਦੇਣਗੇ। ਫਿਰ ਸੀਟ ਉਹ ਕਿਉਂਕਿ ਰਿਜ਼ਰਵ ਹੈ ਤੇ ਰਿਜ਼ਰਵ ਜਿਹੜੇ ਸਾਰੇ ਨੇ ਉਹ ਸਾਰੇ ਰਿਜ਼ਰਵ ਨੇ, ਫਿਰ ਉਹ ਕਿਹਨੂੰ ਵੋਟ ਪਾਉਣਗੇ? ਹੰਸਰਾਜ ਹੰਸ ਜਿਹੜਾ ਉਹਨਾਂ ਦਾ ਕਿਵੇਂ ਇਕੱਲਿਆਂ ਦਾ ਨੁਮਾਇੰਦਾ ਹੋ ਗਿਆ ਜੇ ਰਿਜ਼ਰਵ ਦੀ ਇਕੱਲੀ ਵੋਟ ਮੰਗਦਾ। ਸੋ ਇਸ ਕਰਕੇ ਇਹ ਜਿਹੜਾ ਉਹਦਾ ਤੌਰ ਤਰੀਕਾ ਗਲਤ ਹੈ। ਇਸ ਤੌਰ ਤਰੀਕੇ ਦਾ ਨਾਲ ਇਹੋ ਜਿਹੀ ਗੱਲ ਕਰਨੀ, ਇਹੋ ਜਿਹੇ ਪਾਸੇ ਤੁਰਨਾ, ਇਹ ਸਿਵਾਏ ਵੰਡਣ ਦੇ ਉਹਨੂੰ ਹਾਰ ਨਜ਼ਰ ਆਉਂਦੀ ਲੱਗਦੀ ਹੈ, ਕਿਉਂਕਿ ਪਹਿਲਾਂ ਦਿੱਲੀ ਸੀ, ਹੁਣ ਇੱਥੇ ਆ ਗਿਆ। ਮੈਨੂੰ ਇਹ ਲੱਗਦਾ ਉਹਨੂੰ ਹਾਰ ਨਜ਼ਰ ਆਉਂਦੀ ਲੱਗਦੀ ਹੈ। ਦੂਜਾ, ਉਹ ਗਾਉਣਾ ਤਾਂ ਵਧੀਆ ਜਾਣਦਾ, ਕੋਈ ਬੰਦਾ ਆਰਟਿਸਟ ਵਧੀਆ ਹੋ ਸਕਦਾ, ਪਰ ਜ਼ਰੂਰੀ ਨਹੀਂ ਉਹਨੂੰ ਲੋਕਾਂ ਨਾਲ ਵਰਤਾਓ ਵੀ ਵਧੀਆ ਕਰਨਾ ਆਉਂਦਾ ਹੋਵੇ। ਗਾਉਣ ਵੇਲੇ ਲੋਕਾਂ ਦਾ ਵਰਤਾਓ ਹੋਰ ਹੁੰਦਾ, ਜਦ ਉਹ ਸਟੇਜ ਤੇ ਗਾਉਂਦਾ ਹੈ ਉਦੋਂ ਉਹਦੇ ਨਾਲ ਲੋਕਾਂ ਦਾ ਹੋਰ ਤਰ੍ਹਾਂ ਦਾ ਵਤੀਰਾ ਹੋਊਗਾ, ਉਦੋਂ ਨੋਟ ਵੀ ਉਹਦੇ ਉੱਤੇ ਨਿਛਾਵਰ ਕਰਨਗੇ। ਪਰ ਜਦੋਂ ਸਿਆਸਤ ਦੇ ਵਿੱਚ ਆ ਕੇ ਖੜਾ ਹੋਊਗਾ ਉਦੋਂ ਵਤੀਰਾ ਵੱਖਰਾ ਹੋਰ ਤਰ੍ਹਾਂ ਦਾ ਹੋਊ। ਆਪਾਂ ਕਿਸਾਨਾਂ ਵੇਲੇ ਨਹੀਂ ਦੇਖਿਆ, ਉਦੋਂ ਪਹਿਲਾਂ ਜਿਨ੍ਹਾਂ ਨੇ ਕਦੇ ਪਹਿਲਾਂ ਨਹੀਂ ਦੇਖਿਆ, ਇੱਥੇ ਵੱਡੇ ਵੱਡੇ ਵਿਦਵਾਨ ਹੋਏ ਨੇ ਚੋਣਾਂ 'ਚ ਖੜ੍ਹ ਗਏ, ਇੱਥੇ ਵੱਡੇ ਵੱਡੇ ਜਿਹੜੇ ਟ੍ਰੇਡ ਯੂਨੀਅਨ ਲੀਡਰ ਹੋਏ ਨੇ ਚੋਣਾਂ 'ਚ ਖੜ੍ਹ ਗਏ, ਅਗਲਿਆਂ ਨੇ ਧੂੜ ਜਟਾਤੀ। ਸੋ ਇਹ ਜਿਹੜਾ ਕਿਸੇ ਪ੍ਰਤੀ ਕੋਈ ਵਤੀਰਾ ਹੁੰਦਾ ਉਹ ਉਸ ਦੇ ਉਹ ਸ਼ੋਭੇ ਪ੍ਰਤੀ ਹੁੰਦਾ। ਜੇ ਉਹ ਸੋਚੇ ਵੀ ਹਰ ਪਾਸੇ ਮੈਨੂੰ ਚੰਗਾ, ਮੈਨੂੰ ਪ੍ਰਵਾਨਤਾ, ਮੈਂ ਸਰਵ ਪ੍ਰਵਾਨਤਾ, ਉਹ ਉਹਦੀ ਸਮਝ 'ਚ ਕਿਤੇ ਨੁਕਸ ਹੁੰਦਾ। ਕਿਸੇ ਇੱਕ ਗੱਲ ਕਰਕੇ ਲੋਕ, ਇੱਕ ਚੰਗਾ ਡਾਕਟਰ ਹੈ, ਲੋਕ ਕਹਿੰਦੇ ਵੀ ਡਾਕਟਰ ਬਹੁਤ ਵਧੀਆ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਉਹਨੂੰ ਸਿਆਸਤਦਾਨ ਵੀ ਮੰਨ ਲੈਣਗੇ ਵਧੀਆ। ਸੋ ਇਸ ਕਰਕੇ ਇਹ ਇੱਕ ਸਮੱਸਿਆ ਹੈ। ਹੰਸਰਾਜ ਹੰਸ ਜੋ ਵੀ ਕਰ ਰਿਹਾ, ਮੈਨੂੰ ਇਹ ਲੱਗਦਾ ਵੀ ਉਹ ਵੋਟਾਂ ਵਾਟਾਂ ਦਾ ਤਾਂ ਉਹਨੂੰ ਲੱਗਦਾ ਹੀ ਆ ਵੀ ਚੱਲ ਮੈਂ ਜਿੱਤਣ ਜਿੱਤਣ ਤਾਂ ਜਿਹੋ ਜਿਹਾ ਹੈਗਾ, ਪਰ ਉਹ ਪਾਟਕ ਪਾਉਣ ਦੀ ਜਿਹੜੀ ਸਿਆਸਤ ਹੈ BJP ਦੀ, ਵਿਸ਼ੇਸ਼ ਕਰਕੇ ਵਪਾਰੀ ਵਰਗ ਨੂੰ, ਪੇਂਡੂ ਤੇ ਸ਼ਹਿਰੀ ਵਰਗ ਨੂੰ, ਤੇ ਦਲਿਤ ਤੇ ਨੌਨ ਦਲਿਤ ਨੂੰ, ਕਿਸਾਨ ਤੇ ਮਜ਼ਦੂਰ ਨੂੰ, ਉਹ ਪਾੜਨ ਦੀ ਰਾਜਨੀਤੀ ਜਿਹੜੀ ਧੁਰ ਉੱਤੋਂ ਤੋਂ ਲੈ ਕੇ ਥੱਲੇ ਤੱਕ ਹੈ BJP ਦੀ, ਪਾੜੋ ਤੇ ਰਾਜ ਕਰੋ, ਨਫ਼ਰਤ ਫੈਲਾਓ, ਤੇ ਦੂਜਾ ਹੈਗਾ ਕਿ ਲੋਕਾਂ ਨੂੰ ਮੁਹੱਬਤ ਦੀ ਬਜਾਏ ਘਿਰਣਾ ਕਰਨੀ ਸਿਖਾਓ। ਇਹ ਜਿਹੜੀ ਸਾਰੀ ਗੱਲ ਹੈ ਉਹਦੇ ਉੱਤੇ ਚੱਲ ਰਿਹਾ ਹੈ। ਪਰ Punjab ਦੇ ਲੋਕ ਅਜੇ ਇਹੋ ਜਿਹੇ ਲੋਕਾਂ ਦੇ ਮੈਂ ਕਹਿੰਦਾ ਹੱਥ 'ਤੇ ਨਹੀਂ ਚੱਲ ਰਹੇ। ਇੰਨੇ ਸਿਆਣੇ ਨੇ ਲੋਕ, ਉਹਨਾਂ ਨੂੰ ਪਤਾ ਵੀ ਇਹ ਗੱਲਾਂ ਤੋਂ ਕੋਈ ਬਹੁਤਾ ਅਸਰ ਉਹਨਾਂ 'ਤੇ ਹੁੰਦਾ ਨਹੀਂ। ਤੇ ਜਦ ਅਸੀਂ ਉਂਝ ਦੇਖਦੇ ਹਾਂ, ਉਂਝ ਇਹਨਾਂ ਨੂੰ ਪਤਾ ਵੀ BJP ਦੀ ਕਿੰਨੀ ਕੁ ਵੋਟ ਹੈ। BJP ਨੇ 73 ਬੰਦੇ ਖੜੇ ਕਰੇ ਸੀ ਤੇ ਉਦੋਂ ਇਹਨਾਂ ਨੂੰ 6.6% ਵੋਟ ਆਈ ਸੀ ਸਾਰੀ।
ਜੀ
ਹਿੰਦੂ ਤਾਂ 38% ਹੈ, ਤੇ ਜੇ ਆਪਾਂ ਇਹ ਵੀ ਲਾ ਲਈਏ ਜੇ ਸਾਰੀਆਂ ਸੀਟਾਂ ਤੇ ਖੜੇ ਹੁੰਦੇ ਤਾਂ 9.5%, 10% ਆਉਂਦੀ, ਬਾਕੀ ਹਿੰਦੂ ਨੇ ਵੋਟ ਹੀ ਨਹੀਂ ਪਾਈ ਜੀ ਇਹ ਕਹਿੰਦੇ ਨੇ।
ਜੀ
ਸੋ ਇਹ ਧਰੁਵੀਕਰਨ ਕਰਨ ਦੀ ਨੀਤੀ ਕਰ ਰਹੇ ਨੇ, ਜੋ ਕਿ ਚੰਗੀ ਨਹੀਂ ਹੈ, ਮਾੜੀ ਹੈ, ਦੇਸ਼ ਵਾਸਤੇ ਵੀ ਮਾੜੀ ਹੈ, Punjab ਵਾਸਤੇ ਵੀ ਮਾੜੀ ਹੈ। ਔਰ Punjab ਵਰਗਾ ਸੂਬਾ ਜਿੱਥੇ ਸਭੇ ਸਾਂਝੀਵਾਲ ਸਦਾਇਨ ਦੀ ਜਿਹੜਾ ਨਾ ਕੋ ਵੈਰੀ ਨਾ ਹੈ ਬੇਗਾਨਾ ਦਾ ਜਿਹੜਾ ਬਾਬੇ ਦਾ ਸੰਦੇਸ਼ ਹੈ, ਤੇ ਉਹਦੀ ਬਜਾਏ ਇਹ ਲੜਾਈ ਕਰਨ ਦੀ ਗੱਲ ਕਰਦੇ ਨੇ।
ਜੀ
ਕਿਸਾਨ ਆਪਣਾ ਸਹੀ ਰੋਹ ਜ਼ਾਹਰ ਕਰ ਰਹੇ ਨੇ, ਸਵਾਲ ਕਰਦੇ ਨੇ, ਉਹਨਾਂ ਸਵਾਲਾਂ ਦਾ ਜਵਾਬ ਦਿਓ। ਰੋਸ ਕਰਨਾ ਉਹਨਾਂ ਦਾ ਹੱਕ ਹੈ।
ਜੀ
ਹੰਸਰਾਜ ਹੰਸ ਉਹਦੇ ਕਿਉਂ ਨਹੀਂ ਬੋਲੇ ਜਿੱਥੇ ਇੱਥੇ ਕਿੱਲ ਗੱਡੇ ਸੀ, ਸੜਕਾਂ ਰੋਕੀਆਂ ਸੀ, ਉਦੋਂ ਤਾਂ ਹੰਸਰਾਜ ਹੰਸ ਬੋਲਿਆ ਨਹੀਂ।
ਜੀ
ਹੁਣ ਜਿਹੜਾ ਅੱਜ ਕੱਲ੍ਹ ਨੂੰ Modi ਸਾਹਿਬ ਨੇ ਆਉਣਾ, ਹੁਣ ਆਹ ਜਿਹੜੀ ਚੀਕੇ ਨੂੰ ਵੀ ਸੜਕ ਜਾਂਦੀ ਹੈ, ਜਿਹੜੀ ਆਪੇ ਹੋਏ ਨੂੰ ਜਾਂਦੇ, ਉਹਦੇ ਉੱਤੇ ਵੀ ਕੰਧਾਂ ਕੱਢਤੀਆਂ, ਦੀਵਾਰਾਂ ਕੱਢਤੀਆਂ। ਇਹ ਤਾਂ ਹੰਸਰਾਜ ਹੰਸ ਦੱਸਦੇ ਨੇ।
ਹੂੰ
ਜੇ ਉਹ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਲੋਕਾਂ ਦਾ ਨੁਮਾਇੰਦਾ, ਮੈਂ BJP ਦਾ, ਇਹ ਜਵਾਬ ਦੇਵੇ।
ਬਿਲਕੁਲ ਬਿਲਕੁਲ ਜੀ
ਉਹ ਜਵਾਬ ਨਹੀਂ ਦੇ ਸਕਦਾ ਤੇ ਇਸ ਕਰਕੇ ਉਹ ਮਿਹਣੇ ਦਿੰਦਾ।
ਬਿਲਕੁਲ। ਪਰ ਡਾਕਟਰ ਸਾਹਿਬ, ਤੁਸੀਂ ਜ਼ਿਕਰ ਵੀ ਕੀਤਾ ਸ਼ੁਰੂ 'ਚ ਇਸ ਗੱਲ ਦਾ ਕਿ ਬਾਹਾਂ ਖੜੀਆਂ ਕਰਨ ਵਾਲੇ ਲੀਡਰ ਹੁੰਦੇ ਨੇ ਇਹ, ਵੋਟ ਯੈਸ ਨੋ ਕਰਨ ਵਾਲੇ, ਪਰ ਕਿਤੇ ਨਾ ਕਿਤੇ ਇੱਕ ਚੀਜ਼ ਹੈਗੀ ਹੈ ਕਿ ਲੀਡਰ ਨੰਗੇ ਹੋ ਗਏ ਲੋਕਾਂ ਸਾਹਮਣੇ ਕਿ ਯਾਰ ਆਹ ਸਾਡੇ ਲੀਡਰ ਨੇ ਜਿਹੜੇ ਲੋਕਾਂ ਦੀ ਅਗਵਾਈ ਕਰਦੇ ਨੇ, ਜਾ ਕੇ ਵਿਧਾਨ ਸਭਾ ਦੇ ਵਿੱਚ ਕਰਦੇ ਨੇ, ਪਾਰਲੀਮੈਂਟ ਦੇ ਵਿੱਚ ਕਰਦੇ ਨੇ, ਹੋਰ ਸਰਕਾਰੀ ਸੰਸਥਾਵਾਂ ਦੇ ਵਿੱਚ ਬੈਠਦੇ ਨੇ, ਕਿ ਉਹਨਾਂ ਦਾ ਜਿਹੜਾ ਲੈਵਲ ਹੈ, ਭਾਵੇਂ ਬੁੱਧੀ ਦਾ ਲੈਵਲ ਹੈ ਜਾਂ ਉਹਨਾਂ ਦੇ ਕੰਮਕਾਜ ਦਾ ਲੈਵਲ ਹੈ, ਉਹ ਇਹ ਲੈਵਲ ਹੈ ਲੋਕਾਂ ਦੇ ਲੀਡਰਾਂ ਦਾ, ਨੰਗੇ ਹੋ ਗਏ ਲੀਡਰ ਲੋਕਾਂ ਸਾਹਮਣੇ।
ਬਿਲਕੁਲ ਠੀਕ ਹੈ। ਮੈਂ ਤਾਂ ਕਹਿਣ ਚ, ਮੈਂ ਤਾਂ ਮੈਨੂੰ ਕੋਈ ਝਿਜਕ ਹੀ ਨਹੀਂ ਕਹਿਣ ਚ ਵੀ ਇਹਨਾਂ ਨੂੰ ਮੈਂ ਅੱਜ ਕਹਿਣਾ, ਹੰਸਰਾਜ ਹੰਸ Punjab ਚੋਂ ਚੋਣ ਲੜ ਰਿਹਾ ਨਾ, ਫਰੀਦਕੋਟ ਚੋਂ ਲੜ ਰਿਹਾ ਨਾ, ਫਰੀਦਕੋਟ ਦਾ ਬੈਕਵਰਡ ਏਰੀਆ, ਉਹ ਫਰੀਦਕੋਟ ਦੀ ਇੱਕ ਵੀ ਗੱਲ ਹੰਸਰਾਜ ਹੰਸ ਦੱਸਦੇ ਵੀ ਉੱਥੇ ਮਨਰੇਗਾ ਦਾ ਕੀ ਹਾਲ ਹੈ, ਉੱਥੇ ਆਂਗਣਵਾੜੀ ਦਾ ਕੀ ਹਾਲ ਹੈ, ਉੱਥੇ ਸਿੱਖਿਆ ਦਾ ਕੀ ਹਾਲ ਹੈ, ਉੱਥੇ ਸਿਹਤ ਸੰਸਥਾਵਾਂ ਦਾ ਕੀ ਹਾਲ ਹੈ, ਜਾਂ ਕਾਨੂੰਨ ਨੇ ਜਿਹੜੇ ਉੱਥੇ ਮੰਡੀਕਰਨ ਦਾ ਕੀ ਹਾਲ ਹੈ, ਜਾਂ ਤਾਂ ਇਹ ਦੱਸ ਦੇਵੇ, ਜਾਂ ਜਿਹੜਾ ਮਨਰੇਗਾ ਦੀ ਕੇਂਦਰ ਦੀ ਪਾਲਿਸੀ ਹੈ, ਸਿੱਖਿਆ ਦੀ ਕੇਂਦਰ ਦੀ ਨੀਤੀ ਹੈ, ਸਿਹਤ ਦੀ ਕੇਂਦਰ ਦੀ ਨੀਤੀ ਹੈ, ਬਜਟ ਸਟੇਟਾਂ ਨੂੰ ਦੇਣ ਦੀ ਕੇਂਦਰ ਦੀ ਨੀਤੀ ਹੈ, GST ਦੀ ਨੀਤੀ ਹੈ, ਉਹ ਦੱਸ ਦੇਵੇ।
ਜੀ ਜੀ ਹੂੰ
ਜਾਂ ਜਿਹੜਾ ਅਮਨ ਕਾਨੂੰਨ ਦੇ ਨਾਂ ਤੇ UAPA ਲਾਈ ਜਾਂਦੇ ਨੇ, ਕਦੇ ਖਾਲਿਸਤਾਨੀ ਕਹਿ ਕੇ ਅੰਦਰ ਕਰੀ ਜਾਂਦੇ ਨੇ, ਉਹਦੇ ਤੇ ਕੀ ਨੀਤੀ, ਉਹ ਹੰਸਰਾਜ ਹੰਸ ਦੱਸ ਦੇ। ਜਾਂ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਆਪਦੀ ਕੈਦ ਪੂਰੀ ਵੀ ਕਰ ਲਈ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਉਹਨਾਂ ਦੇ ਉੱਤੇ ਨੀਤੀ ਦੱਸ ਦੇਵੇ, ਉਹ ਤਾਂ ਕਿਉਂਕਿ ਕੇਂਦਰ ਨੇ ਫੈਸਲਾ ਕਰਨਾ। ਫਿਰ ਜਾਂ ਜਿਹੜਾ ਔਰਤਾਂ ਦੇ ਨਾਲ ਇੰਨਾ ਜ਼ਿਆਦਾ ਬੇਹੁਰਮਤੀ ਹੁੰਦੀ ਹੈ ਔਰਤਾਂ ਦੀ, ਉਹਦੇ ਉੱਤੇ ਜਿਹੜੀ ਕੇਂਦਰ ਦੀ ਨੀਤੀ ਹੈ, ਉਹਨਾਂ ਦੀ ਜਿਹੜੀ ਕੇਂਦਰ ਦੀ ਸਾਰਾ ਕੁਝ ਚੱਲਦਾ, ਉਹਦੇ ਉੱਤੇ ਉਹਨਾਂ ਦਾ ਕੀ ਹੈ। ਜਦ ਮਿਨੋਰਟੀਜ਼ ਦੇ ਉੱਤੇ, ਮਿਨੋਰਟੀਜ਼ ਦੀਆਂ ਔਰਤਾਂ ਨਾਲ ਜੋ ਕੁਛ ਹੋ ਰਿਹਾ ਹੈ, ਚਾਹੇ ਮੁਸਲਮਾਨ ਨੇ, ਚਾਹੇ ਉਹ ਔਰਤਾਂ ਈਸਾਈ ਨੇ ਉੱਥੇ ਮਣੀਪੁਰ ਦੀਆਂ, ਚਾਹੇ ਉਹ ਇਹਨਾਂ ਦੇ ਆਪਦੇ ਧਰਮ ਦੀਆਂ ਨੇ, ਮੈਂ BJP ਜਿਹੜੇ ਧਰਮ ਦਾ ਕਹਿੰਦੀ ਹੈ, ਤੇ ਉਹ ਆਪਣੀਆਂ ਲੜਕੀਆਂ ਜਿਹੜੀਆਂ ਪਹਿਲਵਾਨ ਲੜਕੀਆਂ ਆਪਦਾ ਮੁਜ਼ਾਹਰਾ ਕਰ ਰਹੀਆਂ ਸੀ, ਉਹਨਾਂ ਦਾ ਕੀ ਹਾਲ ਕਰਿਆ। ਹੰਸਰਾਜ ਹੰਸ ਇਹਦਾ ਜਵਾਬ ਦੇ ਦੇ। ਹੰਸਰਾਜ ਹੰਸ ਤਾਂ ਦਿੱਲੀ ਚੋਂ ਸੀਗਾ ਨਾ, ਦਿੱਲੀ ਚੋਂ ਉਹਨਾਂ ਕੁੜੀਆਂ ਦੀ ਖਿੱਚ ਪਾੜ ਹੋਈ ਹੈ, ਉਹਦੇ ਕਿਉਂ ਨਹੀਂ ਬੋਲਿਆ ਹੰਸਰਾਜ ਹੰਸ? ਉਹਦੇ ਨੂੰ ਕੋਈ ਦਬਕਾ ਮਾਰਨ ਵਾਲਾ ਨਹੀਂ ਸੀ। ਸੋ ਹੰਸਰਾਜ ਹੰਸ ਗਲਤ ਪੋਲਿਟਿਕਸ ਕਰ ਰਿਹਾ, ਉਹਦਾ ਕੋਈ Punjab ਨਾਲ ਤਾਲੁਕ ਨਹੀਂ, ਤੇ ਜਿਹੋ ਜਿਹੀ ਪੋਲਿਟਿਕਸ ਉਹ ਕਰਦਾ, ਉਹ ਪਾੜਨ ਵਾਲੀ ਪੋਲਿਟਿਕਸ ਕਰਦਾ, ਉਹ ਇਨਸਾਫ ਦੀ ਗੱਲ ਨਹੀਂ ਕਰਦਾ। ਮੋਟੀ ਗੱਲ ਇਹ ਹੈ।
ਪਹਿਲੀ ਗੱਲ, ਜਦ ਤੁਸੀਂ ਜੇ ਤੁਹਾਨੂੰ ਹੋਰ ਕੁਝ ਨਹੀਂ ਆਉਂਦਾ, ਮੋਟੀ ਇਨਸਾਫ ਦੀ ਗੱਲ ਤਾਂ ਆਉਂਦੀ ਹੁੰਦੀ ਹੈ ਨਾ, ਭਾਈ ਇਹ ਤਾਂ ਮਾੜੀ ਗੱਲ ਹੈ। ਅਨਪੜ੍ਹ ਬੰਦੇ ਕਹਿੰਦੇ ਨੇ ਵੀ ਇਹ ਤਾਂ ਮਾੜੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ। ਹੰਸਰਾਜ ਨੂੰ ਹੰਸ ਨੂੰ ਇਹ ਨਹੀਂ ਕਹਿਣਾ ਆਉਂਦਾ। ਫਿਰ ਜੇ ਝਗੜਾ ਪੈ ਗਿਆ, ਕਹਿੰਦੇ ਰੁੱਸੇ ਨੂੰ ਮਨਾਈਏ ਨਾ, ਭੁੱਲੇ ਨੂੰ ਰਾਹ ਪਾਈਏ ਨਾ, ਤਾਂ ਦੁਨੀਆ ਕਿਵੇਂ ਚੱਲੂ। ਉਹ ਰੁੱਸ ਗਏ ਕਿਸਾਨ ਇਹਨਾਂ ਨਾਲ, ਹੋਰ ਤਾਂ ਕੋਈ ਗੱਲ ਨਹੀਂ, ਰੁੱਸੇ ਹੋਏ ਨੇ ਉਹ। ਰੁੱਸੇ ਹੋਏ ਜਵਾਕ ਕਈ ਵਾਰ ਭਾਂਡੇ ਵੀ ਭੰਨਣ ਲੱਗ ਜਾਂਦੇ ਨੇ। ਜਿਹਨੂੰ ਮਨਾਈਏ ਨਾ ਵੀ ਚੰਗਾ ਤੈਨੂੰ ਡਾਂਗ ਮਾਰੂੰ, ਇਦੋਂ ਵੱਡਾ ਮਤਲਬ ਕੋਈ ਸਿਆਣਪ ਦੀ ਗੱਲ ਹੋ ਸਕਦੀ ਹੈ ਵੀ ਡਾਂਗ ਮਾਰਨ ਵਾਲੀ ਗੱਲ ਜਦ ਕਰੇ। ਰੁੱਸੇ ਨੂੰ ਮਨਾਉਣਾ ਹੁੰਦਾ, ਉਹਨਾਂ ਨੂੰ ਪੁੱਛੇ ਵੀ ਦੱਸੋ ਭਾਈ ਆ ਜਾਓ ਬਹਿ ਜਾਓ, ਤੁਸੀਂ ਮੈਨੂੰ ਦੱਸੋ ਕੀ ਗੱਲ ਹੈ, ਜੇ ਮੇਰਾ ਕੋਈ ਕਸੂਰ ਹੈ ਤਾਂ ਦੱਸ ਦਿਓ। ਸੋ ਜੇ ਉਹ ਨਾ ਰੁੱਸੇ ਨੂੰ ਮਨਾਉਣ ਵਾਲੇ ਰਾਹ ਪੈਂਦਾ ਹੈ, ਨਾ ਉਹ Punjab ਦੀਆਂ ਸਮੱਸਿਆਵਾਂ ਦੀ ਜਿਹੜੀ ਗੱਲ ਆ ਉਹਦੀ ਕੋਈ ਗੱਲ ਕਰਦਾ ਹੈ। ਇੱਕ ਗੱਲ ਹੰਸਰਾਜ ਹੰਸ ਤੋਂ ਪੁੱਛ ਲਓ, ਜੇ ਉਹ ਦੱਸ ਜੇ ਵੀ Punjab ਦੀਆਂ ਸਮੱਸਿਆਵਾਂ ਕੀ ਨੇ ਜਿਹੜੀਆਂ ਤੂੰ ਉੱਥੇ ਪ੍ਰੈਜ਼ੈਂਟ ਕਰੇਗਾ, ਕਿਵੇਂ ਉਹਦਾ ਰਿਜ਼ੋਲਵ ਕਰੇਗਾ। ਤੈਨੂੰ ਪਤਾ ਵੀ ਸੈਂਟਰ ਸਟੇਟ ਰਿਲੇਸ਼ਨ 'ਚ ਕੀ ਝਗੜਾ ਪਿਆ ਹੋਇਆ, ਦੱਸੇ। ਤੈਨੂੰ ਪਤਾ ਵੀ ਇਹ NRC CA ਜਿਹੜਾ ਲਾਗੂ ਕਰਿਆ ਕੀ ਹੈ, ਦੱਸੇ। ਤੈਨੂੰ ਪਤਾ ਵੀ ਸਿੱਖਿਆ ਨੀਤੀ ਜਿਹੜੀ ਉੱਥੇ ਪਾਸ ਕਰੀ ਗਈ ਹੈ ਉਹ ਕੀ ਹੈ, ਦੱਸੇ। ਜੇ ਉਹਨੂੰ ਪਤਾ ਹੀ ਕੁਛ ਨਹੀਂ, ਆਹ ਜਿਹੜੇ ਹਾਈਵੇ ਦਾ ਆਹ ਹੁਣ ਤੁਹਾਨੂੰ ਪਤਾ ਵੀ ਜਿਹੜਾ ਲਾਇਸੈਂਸ ਬਣਾਉਂਦੇ ਨੇ ਹੁਣ ਡਰਾਈਵਿੰਗ ਲਾਇਸੈਂਸ, ਮੈਨੂੰ ਨਹੀਂ ਪਤਾ ਵੀ ਤੁਹਾਨੂੰ ਪਤਾ ਕਿ ਨਹੀਂ, ਹੋਣਾ ਚਾਹੀਦਾ ਪਤਾ, ਇਹ ਕੇਂਦਰ ਸਰਕਾਰ ਬਣਾਉਂਦੀ ਹੈ ਹੁਣ।
ਜੀ ਬਿਲਕੁਲ, ਪਿੱਛੇ ਜੇ ਜੀ
ਜੇ ਤੁਸੀਂ ਅੱਜ ਆਪਦਾ ਡਰਾਈਵਿੰਗ ਲਾਇਸੈਂਸ ਰੀਨਿਊ ਕਰਾਉਣਾ ਹੋਵੇ, ਕੇਂਦਰ ਦੀ ਉਹ ਐਪ ਹੈ, ਉਹਦੇ ਉੱਤੇ ਤੁਸੀਂ ਅਪਲੋਡ ਕਰੋਗੇ। ਉਹ ਗੱਲ ਵੱਖਰੀ ਹੈ ਜਿਵੇਂ ਚੋਣਾਂ Election ਕਮਿਸ਼ਨ ਬਣਾਉਂਦਾ, ਪਰ RO ਤਾਂ DCO ਹੁੰਦਾ, ਭਾਵੇਂ ਕਿ ਉਰੇ ਦਾ RTO ਹੀ ਹਰ ਜ਼ਿਲ੍ਹੇ 'ਚ ਇੱਕ RTO ਹੈ, ਪਰ ਉਹ ਬੇਸਿਕਲੀ ਕੇਂਦਰ ਦੇ ਅਧੀਨ ਕਰ ਲਿਆ ਇਹਨਾਂ ਨੇ ਸਾਰਾ।
ਜੀ ਜੀ ਜੀ।
ਸੋ ਇਹ ਹੰਸਰਾਜ ਹੰਸ।
ਤੇ ਜਿੰਨੇ ਡਾਕਟਰ ਸਾਹਿਬ ਜੀ, ਮਾਫੀ ਤੁਹਾਨੂੰ ਵਿੱਚ ਰੋਕ ਰਿਹਾ ਮੈਂ, ਜਿੰਨੇ ਬੰਦੇ ਦੇ ਡਾਕੂਮੈਂਟ ਨੇ ਉਹਨਾਂ ਨੂੰ ਸਾਰਿਆਂ ਨੂੰ ਇੰਟਰਲਿੰਕ ਕਰਨਾ ਕੇਂਦਰ ਨੇ ਆਪਸ ਦੇ ਵਿੱਚ, ਕਿ ਕੋਈ ਬੰਦਾ ਸਾਡੇ ਤੋਂ ਬਾਹਰ ਨਾ ਰਹਿ ਜੇ, ਕਿਹੜਾ ਬੰਦਾ ਕੀ ਕਰ ਰਿਹਾ, ਕੀ ਕਰਨ ਜਾ ਰਿਹਾ, ਕਿਹੜਾ ਡਾਕੂਮੈਂਟ ਬਣਾਇਆ ਹੋਇਆ, Aadhaar, PAN card, passport, driving licence, ration card, ਜਿੰਨੇ ਵੀ ਹੈਗੇ ਨੇ, ਇਹ ਇੰਟਰਲਿੰਕ ਕਰ ਦਿਓ ਸਾਰਿਆਂ ਨੂੰ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ। ਅਜੇ ਤਾਂ ਇਹ ਵੀ ਆਉਣਾ ਵੀ ਰੋਟੀ ਕੀ ਖਾਂਦੇ ਹੋ, ਪੁੱਛਣਗੇ ਤੁਸੀਂ ਵੈਜੀਟੇਰੀਅਨ ਹੋ ਕਿ ਨਾਨ ਵੈਜੀਟੇਰੀਅਨ ਹੋ।
ਹਾਂ ਜੀ।
ਸੋ ਜਾਤ ਪਾਤ ਤਾਂ ਪੁੱਛਦੀ ਨੇ, ਧਰਮ ਤਾਂ ਪੁੱਛਦੀ ਨੇ। ਸੋ ਇਸ ਕਰਕੇ ਤੁਸੀਂ ਦੇਖਿਓ ਸਹੀ ਕਿਵੇਂ ਲੋਕਾਂ ਨੂੰ ਵੰਡਣ ਵਾਸਤੇ ਡਾਟਾ ਇਕੱਠਾ ਕਰਕੇ ਨਾ ਫਿਰ ਇਕੱਲੇ ਇਕੱਲੇ ਨੂੰ ਕੁੱਟਣਗੇ ਵੀ ਇਕੱਲਾ ਇਕੱਲਾ ਕਰਕੇ ਕੁੱਟੋ। ਸੋ ਇਸ ਕਰਕੇ ਕੇਂਦਰ ਬਿਲਕੁਲ ਠੀਕ ਹੈ ਤੁਹਾਡੀ ਗੱਲ, ਕੇਂਦਰ ਉਹ ਡਾਟਾ ਇਕੱਠੇ ਕਰ ਰਿਹਾ। ਹੰਸਰਾਜ ਹੰਸ ਇਸ ਗੱਲ ਦੇ ਉੱਤੇ ਜਿਹੜੀ ਸਾਨੂੰ ਪ੍ਰਭਾਵਿਤ ਕਰਦੀ ਹੈ,
ਜੀ
Punjab ਨੂੰ ਪ੍ਰਭਾਵਿਤ ਕਰਦੀ ਹੈ, ਜਿਹੜੀ ਦੇਸ਼ ਨੂੰ ਪ੍ਰਭਾਵਿਤ ਕਰਦੀ ਹੈ, ਜਿਹੜੀ ਦੇਸ਼ ਦੇ ਸੰਵਿਧਾਨ ਬਾਰੇ ਹੈ, ਹੰਸਰਾਜ ਹੰਸ ਕਿਸੇ ਤੇ ਤਾਂ ਗੱਲ ਕਰਦੇ।
ਜੀ
ਉਹਨਾਂ ਦੇ MP ਕਹੀ ਜਾਂਦੇ ਵੀ ਹਾਂ ਅਸੀਂ ਤਾਂ 400 ਪਾਰ ਤਾਂ ਕਹਿੰਦੇ ਹਾਂ ਕਿ ਅਸੀਂ ਸੰਵਿਧਾਨ ਬਦਲਣਾ ਹੈ। ਹੰਸਰਾਜ ਹੰਸ ਉੱਥੇ ਖੜਾ ਹੋ ਕੇ ਕਹੇ ਵੀ ਕਿਸਾਨ ਤਾਂ ਮੇਰਾ ਕਰ ਲੈਣ ਵਿਰੋਧ ਜਿਹੜਾ ਕਰਨਾ, ਮੈਂ ਸੰਵਿਧਾਨ ਨਹੀਂ ਬਦਲਣ ਦਿੰਦਾ, ਜਾਂ ਕਹੇ ਅਸੀਂ ਬਦਲਾਂਗੇ ਵੀ ਲਾ ਲਓ ਜ਼ੋਰ ਜਿਹੜਾ ਲਾਉਣਾ, ਇਹ ਕਿਸਾਨ ਕੀ ਕਰਨਗੇ, ਇਹਨਾਂ ਨੂੰ ਤਾਂ ਅਸੀਂ ਸਿੱਧਾ ਕਰ ਦਾਂਗੇ ਸੰਵਿਧਾਨ ਬਦਲ ਕੇ।
ਜੀ
ਫਿਰ ਕਹੇ ਦੋਗਲੀ ਜਿਹੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਚਲੋ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਆਪਾਂ ਪਹਿਲਾਂ ਵੀ ਕਿਸਾਨੀ ਮਸਲੇ ਤੇ ਲਗਾਤਾਰ ਜੁੜਦੇ ਰਹੇ ਹਾਂ, ਪਰ ਉਦੋਂ ਆਪਾਂ ਕਿਸਾਨਾਂ ਦੇ ਜਿਹੜੇ ਰੇਅਰ ਇਸ਼ੂ ਨੇ ਉਹਨਾਂ ਨੂੰ ਡਿਸਕਸ ਕਰਦੇ ਹਾਂ। ਅੱਜ ਆਪਾਂ ਹੰਸਰਾਜ ਹੰਸ ਨੂੰ ਡਿਸਕਸ ਕਰ ਰਹੇ ਹਾਂ ਕਿ ਕਹਿੰਦਾ ਕਿ 2 ਤਰੀਕ ਨੂੰ ਦੇਖ ਲੈਣਾ ਅਸੀਂ ਕਿਸਾਨਾਂ ਨੂੰ। ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ। Thank you doctor Sahib.